ਖਬਰ ਆ ਜਿਹੜੀ ਕਹਿੰਦੇ ਹੈ ਤਾਂ ਕਾਫੀ ਪੁਰਾਣੀ ਕਹਿ ਸਕਦੇ ਆ, ਤੇ ਅਦਾਲਤ ਵੱਲੋਂ ਮੈਨੂੰ ਜਿਹੜੇ ਉਸ ਪਰਚੇ ਨੂੰ ਲੈ ਕੇ ਬਰੀ ਵੀ ਕਰ ਦਿੱਤਾ ਗਿਆ ਸੀ। ਅਸਲ ਕਹਾਣੀ ਇਹ ਬਣੀ ਸੀ ਕਿ ਜਦੋਂ ਸਰਕਾਰ ਆਈ ਆਈ ਸੀਗੀ ਤੇ ਉਹਨਾਂ ਨੇ ਵਾਅਦੇ ਕੀਤੇ ਸੀ ਵੀ ਜਿਹੜਾ ਭ੍ਰਿਸ਼ਟਾਚਾਰ ਆ ਜਾਂ ਮਤਲਬ ਵੀ ਵੱਧ ਕੋਈ ਗੱਲ ਹੁੰਦੀ ਹੈ ਵੀ ਅਸੀਂ ਸਾਰਾ ਸੂਤ ਕਰਾਂਗੇ। ਉਸੇ ਭ੍ਰਿਸ਼ਟਾਚਾਰ ਨੂੰ ਲੈ ਕੇ ਕੁਝ ਲੋਕ ਕਿਸਾਨ ਸਾਨੂੰ ਮਿਲਦੇ ਹੁੰਦੇ, ਤੁਹਾਨੂੰ ਵੀ ਮਿਲਦੇ ਹੁੰਦੇ ਸੀ, ਤੁਸੀਂ ਨਾਲ ਹੀ ਹੁੰਦੇ ਸੀਗੇ। ਤੇ ਉਸੇ ਖਬਰ ਦੇ ਮੁਤਾਬਕ ਹੀ ਅਸੀਂ ਜਦੋਂ ਕੋਰਟ ਦੇ ਵਿੱਚ ਜਾਂਦੇ ਹੈਗੇ ਆ, ਮੇਰੇ ਨਾਲ 10-11 ਪੱਤਰਕਾਰ ਹੋਰ ਵੀ ਸੀਗੇ ਵੱਖ-ਵੱਖ ਅਖਬਾਰਾਂ ਦੇ। ਤੇ ਅਸੀਂ ਜਦੋਂ ਖਬਰ ਬਣਾਈ, ਉੱਥੇ ਪਤਾ ਕੀਤਾ ਵੀ ਜਿਹੜਾ ਭ੍ਰਿਸ਼ਟਾਚਾਰ ਕਿਹੜੇ ਕਾਰਨਾਂ ਕਰਕੇ ਹੋ ਰਿਹਾ, ਕਿਵੇਂ ਹੋ ਰਿਹਾ। ਤੇ ਜਦੋਂ ਕੋਈ ਰਜਿਸਟਰੀਆਂ ਹੁੰਦੀਆਂ ਸੀ, ਰਜਿਸਟਰੀਆਂ ਦੇ ਉੱਪਰ ਕੋਈ ਇੱਕ ਮੋਹਰ ਵਗੈਰਾ ਲੱਗਦੀ ਸੀ, ਉਹ ਉੱਪਰ ਜਾਣਾ ਪੈਂਦਾ ਸੀ। ਤੇ ਉੱਥੇ ਕਾਨੂੰਗੋ ਬੈਠਦਾ ਸੀ ਬਕਾਇਦਾ, ਤੇ ਕਾਨੂੰਗੋ ਦੇ ਸਟਾਫ ਵੱਲੋਂ ਉੱਥੇ ਮੋਹਰ ਲਾ ਕੇ ਤੇ 200 ਰੁਪਇਆ ਜਿਹੜਾ ਉਹਨਾਂ ਕੋਲ ਵਸੂਲ ਕੀਤਾ ਜਾਂਦਾ, ਜਿਹਦੀ ਕੋਈ ਪਰਚੀ ਨਹੀਂ ਸੀ, ਕੋਈ ਹੋਰ ਨਹੀਂ ਸੀ। ਪਰ ਜਦੋਂ ਅਸੀਂ ਉਹਨਾਂ ਨੂੰ ਜਦੋਂ ਪੜਤਾਲ ਦੇ ਮੁਤਾਬਕ ਪਾਇਆ, ਇਹ ਸਾਰੀ ਸਹੀ ਪਾਈ ਗਈ। ਤੇ ਉੱਥੇ ਮੌਕੇ ਦੀ ਜਿਹੜੀ ਲੇਡੀ ਸੀ ਉਹ ਵੀ ਮੰਨ ਗਈ, ਕਹਿੰਦੀ ਵੀ ਹਾਂ ਅਸੀਂ 200 ਰੁਪਈਆ ਮਤਲਬ ਲੈਂਦੇ ਹੈਗੇ ਆ ਤੇ ਸਾਨੂੰ ਕਾਨੂੰਗੋ ਨੇ ਆਖਿਆ। ਮੌਕੇ ਦਾ ਜਿਹੜਾ ਕਾਨੂੰਗੋ ਸੀਗਾ ਉਹ ਉੱਥੇ ਹਾਜ਼ਰ ਨਹੀਂ ਸੀਗਾ। ਪਰ ਅਸੀਂ ਜਦੋਂ ਸਾਰੇ ਦਫ਼ਤਰਾਂ ਵਿੱਚ ਦੀ ਹੁੰਦੇ ਹੁੰਦੇ, ਇੱਕ ਸਰਕਾਰ ਨੇ ਇਹ ਵੀ ਕਿਹਾ ਸੀਗਾ ਵੀ ਜਿੰਨੇ EMPLOYEE ਹੈਗੇ ਆ ਵੀ ਉਹ 9 ਵਜੇ ਦੇ ਕਰੀਬ ਸਹੀ ਟਾਈਮ ਤੇ ਆਪਦੇ ਦਫ਼ਤਰਾਂ 'ਚ ਜਾਣਗੇ, ਤੇ ਅਸੀਂ ਉਹ ਚੀਜ਼ਾਂ ਵੀ ਨਾਲ ਦੇਖਦੇ ਪਏ ਸੀਗੇ। ਪਰ ਮੈਂ ਇਕੱਲਾ ਨਹੀਂ ਸੀਗਾ, ਮੇਰੇ ਨਾਲ 10-11 ਪੱਤਰਕਾਰ ਹੋਰ ਵੀ ਸੀਗੇ। ਉਸ ਤੋਂ ਬਾਅਦ ਜਦੋਂ ਅਸੀਂ ਥੱਲੇ ਤਹਿਸੀਲਦਾਰ ਕੋਲੇ ਜਾਂਦੇ ਹੈਗੇ ਆ ਤੇ ਤਹਿਸੀਲਦਾਰ ਨਾਲ ਜਦੋਂ ਅਸੀਂ ਇਹ ਗੱਲ ਸਾਂਝੀ ਕੀਤੀ ਵੀ ਤੁਹਾਡੇ ਦਫ਼ਤਰ ਦੇ ਵਿੱਚ ਜਿਹੜੀ ਇਸ ਟਾਈਮ ਰਿਸ਼ਵਤ ਚੱਲਦੀ ਪਈ ਹੈਗੀ ਆ ਵੀ 200 ਰੁਪਏ ਰਜਿਸਟਰੀਆਂ ਦੇ ਜਾ, ਉਹ ਕਹਿੰਦਾ ਵੀ ਮੈਨੂੰ ਤਾਂ ਇਸ ਗੱਲ ਬਾਰੇ ਪਤਾ ਹੀ ਨਹੀਂਗਾ ਤੇ ਮੈਂ ਪੜਤਾਲ ਵੀ ਕਰ ਲੈਣਾ। ਚਲੋ ਉਹਨੇ ਜਿਹੋ ਜਿਹੀ ਗੱਲਬਾਤ ਕੀਤੀ ਤੇ ਥੋੜ੍ਹਾ ਜਿਹਾ ਉਹ ਸਾਡੇ ਨਾਲ ਤਲਖੀ ਦੇ ਵਿੱਚ ਵੀ ਬੋਲਿਆ ਤੇ ਅਸੀਂ ਮਤਲਬ ਉਦੋਂ ਬਾਅਦ 'ਚ ਬਾਹਰ ਆ ਜਾਂਦੇ ਹਾਂ। ਪਰ ਜਿਹੜੀ ਉਹਨਾਂ ਨੇ ਮੇਰੇ ਤੇ ਪਰਚਾ ਕਰਵਾਇਆ, ਉਹਨਾਂ ਨੇ ਇਹੀ ਕਹਿ ਕੇ ਕਰਾਇਆ ਵੀ ਸਾਡੀ ਜਿਹੜੀ ਕੋਈ ਅਫੀਸ਼ੀਅਲ ਮੀਟਿੰਗ ਚੱਲਦੀ ਸੀਗੀ ਤੇ ਇਹ ਉੱਥੇ ਆਏ ਆ ਤੇ ਇਹਨਾਂ ਵੱਲੋਂ ਕੁਛ ਇਹਨਾਂ ਦੇ ਨਾਲ ਅਣਪਛਾਤੇ ਪੱਤਰਕਾਰ ਸੀਗੇ। ਪਹਿਲਾਂ ਟਾਰਗੇਟ ਉਹਨਾਂ ਨੇ ਮੈਨੂੰ ਕੀਤਾ ਵੀ ਇਹਨਾਂ ਨੇ ਸਾਡੇ ਕੰਮ ਦੇ ਵਿੱਚ ਵਿਘਨ ਪਾਇਆ, ਵੀ ਇਹਨਾਂ ਨੇ ਪੁੱਛਿਆ ਨਹੀਂ, ਸਿੱਧਾ ਇਹ ਧੱਕਾ ਮਾਰ ਕੇ ਅੰਦਰ ਵੜ ਗਏ। ਹਾਲਾਂਕਿ ਇਹ ਸੀਗਾ ਵੀ ਉੱਥੇ ਇੱਕ ਲੜਕੀ ਸੀਗੀ ਤੇ ਉਹਨੂੰ ਸ਼ਾਇਦ ਥੋੜ੍ਹਾ ਘੱਟ ਦਿਸਦਾ ਹੈਗਾ ਤੇ ਅਸੀਂ ਉਹਨੂੰ ਪਹਿਲਾਂ ਕਿਹਾ ਵੀ ਅਸੀਂ ਮਿਲਣਾ ਚਾਹੁੰਦੇ ਹਾਂ ਤੇ ਉਹਨਾਂ ਨੇ ਇਜਾਜ਼ਤ ਲੈ ਕੇ ਹੀ ਸਾਨੂੰ ਅੰਦਰ ਜਾਣ ਦਿੱਤਾ ਤੇ ਕੋਈ ਗੱਲਬਾਤ ਨਹੀਂ ਉੱਥੇ ਜ਼ਿਆਦਾ ਹੋਈ, ਸਿਰਫ ਅਸੀਂ ਉਹਨਾਂ ਦੀ ਬਾਈਟ ਕੀਤੀ। ਬਾਈਟ ਕਰਨ ਤੋਂ ਬਾਅਦ ਬਾਹਰ ਆ ਜਾਂਦੇ ਹਾਂ ਅਸੀਂ ਤੇ ਬਾਹਰ ਵੱਖ-ਵੱਖ ਸਾਰੇ ਪੱਤਰਕਾਰਾਂ ਦੀਆਂ ਵੱਖਰੀਆਂ ਵੱਖਰੀਆਂ ਬਾਈਟਾਂ ਵੀ ਹੈਗੀਆਂ। ਤੇ ਜਦੋਂ ਅਸੀਂ ਉੱਥੋਂ ਚਲੇ ਜਾਂਦੇ ਹਾਂ ਤੇ ਥੋੜ੍ਹੇ ਸਮੇਂ ਬਾਅਦ ਹੀ ਮਤਲਬ ਉਹਨਾਂ ਨੇ ਜਿਹੜਾ ਆਪਣੀ ਮੀਟਿੰਗ ਕੀਤੀ, ਜਿਹੜੀ ਯੂਨੀਅਨ ਸੀ ਇਹਨਾਂ ਦੀ, ਯੂਨੀਅਨ ਨੂੰ ਮੀਟਿੰਗ ਕਰਕੇ ਤੇ ਡਿਸਟ੍ਰਿਕਟ ਲੈਵਲ ਤੇ ਗੱਲ ਆ ਗਈ ਤੇ ਇੱਥੋਂ ਤੱਕ ਵੀ ਐਸਡੀਐਮ ਕੋਈ ਉੱਥੇ ਪ੍ਰੋਪਰ ਪੱਕਾ ਨਹੀਂ ਸੀਗਾ ਤੇ ਆਰਜੀ ਤੌਰ ਤੇ ਐਸਡੀਐਮ ਉੱਥੇ ਕੰਮ ਕਰਦਾ ਸੀਗਾ ਤੇ ਉਹਨਾਂ ਨੂੰ ਸਾਰਾ ਕਹਿ ਕੁਹਾ ਕੇ ਤੇ ਕਹਿ ਸਕਦੇ ਆ ਵੀ ਇੱਕ ਯੂਨੀਅਨ ਨੇ ਆਪਦਾ ਪ੍ਰੈਸ਼ਰ ਬਣਾਇਆ ਤੇ ਜਿਹੜਾ ਮੋਗੇ ਦਾ ਡੀਸੀ ਸੀਗਾ ਉਹਨੂੰ ਧਮਕੀ ਦਿੱਤੀ ਗਈ ਵੀ ਅਸੀਂ ਜਿਹੜਾ ਕੰਮ ਆ ਬੰਦ ਕਰ ਦਾਂਗੇ ਤੇ ਜਿਹੜਾ ਪੱਤਰਕਾਰ ਇੱਥੇ ਆਇਆ ਸੀ ਉਹ ਤੇ ਵੀ ਕਾਰਵਾਈ ਕੀਤੀ ਜਾਵੇ।
ਤੁਹਾਨੂੰ ਟਾਰਗੇਟ ਕਿਉਂ ਕੀਤਾ ਗਿਆ? ਹੋਰ ਪੱਤਰਕਾਰ ਨਾਲ ਸੀ, ਅਜੀਤ ਦੇ ਪੱਤਰਕਾਰ ਸੀ, ਜਗਬਾਣੀ ਦੇ ਸੀਗੇ, ਹੋਰ ਚੈਨਲ ਦੇ ਪੱਤਰਕਾਰ ਸੀ, ਟਾਰਗੇਟ ਤਰਲੋਚਨ ਸਿੰਘ ਬਰਾੜ ਕਿਉਂ?
ਪਤਾ ਨਹੀਂ ਉਹ ਇਹਨਾਂ ਨੂੰ ਕਿਉਂ ਮੇਰੇ ਤੇ ਲੱਗਿਆ, ਕਿਉਂਕਿ ਸ਼ੁਰੂ ਤੋਂ ਲੈ ਕੇ ਜਦੋਂ ਜਦੋਂ ਤੋਂ ਮੈਂ ਪੱਤਰਕਾਰੀ ਚ ਆਇਆ, ਮੈਂ ਕਿਤੇ ਚਾਪਲੂਸੀ ਨਹੀਂ ਕੀਤੀ, ਕਿਉਂਕਿ ਮੈਂ ਆਪ ਦਾ ਜਿੰਨਾ ਕੰਮ ਕਰ ਸਕਦਾ ਹੈਗਾ ਸਹੀ ਕਰਨ ਦੀ ਕੋਸ਼ਿਸ਼ ਕਰਦਾ ਹੈਗਾ ਤੇ ਕਦੇ ਮੈਂ ਕਿਸੇ ਨੂੰ ਸਿੱਧਾ ਟਾਰਗੇਟ ਨਹੀਂ ਕਰਦਾ। ਮੈਂ ਜੋ ਅਸਲ ਸਾਡੇ ਜ਼ਿੰਮੇਵਾਰੀ ਬਣਦੀ ਹੁੰਦੀ, ਮੈਂ ਉਹਦੇ ਮੁਤਾਬਕ ਚੱਲਦਾ। ਤੇ ਸ਼ਾਇਦ ਹੋ ਸਕਦਾ ਵੀ ਜਿਹੜੇ ਆਮ ਆਦਮੀ ਪਾਰਟੀ ਵਾਲੇ ਸੀਗੇ, ਇਹਨਾਂ ਨੂੰ ਸ਼ਾਇਦ ਮੇਰੀ ਇਹ ਗੱਲ ਚੰਗੀ ਨਾ ਲੱਗੀ ਹੋਵੇ। ਤੇ ਜਦੋਂ ਵੀ ਕਿਸੇ ਦੇ ਆਪਾਂ ਹੱਕ ਦੇ ਵਿੱਚ ਖਬਰ ਲਾਉਂਦੇ ਆ, ਉਹਦੇ ਲਈ ਤਾਂ ਆਪਾਂ ਚੰਗੇ ਹੁੰਦੇ ਆ, ਜਦੋਂ ਕਿਸੇ ਦੇ ਖਿਲਾਫ ਲੱਗੇ ਉਦੋਂ ਮਾੜੇ ਹੁੰਦੇ ਆ। ਤੇ ਇਹੀ ਸ਼ਾਇਦ ਇਹਨਾਂ ਨੂੰ ਲੱਗਿਆ। ਜਦੋਂ ਮੇਰੇ ਤੇ ਪਰਚਾ ਹੋਣ ਲੱਗਿਆ, ਉਦੋਂ ਪੁਲਿਸ ਨੇ ਸ਼ਾਇਦ ਜਿਹੜੇ ਸਾਡੇ ਮੌਕੇ ਦੇ ਜਿਹੜੇ ਲੀਡਰ ਸੀਗੇ, ਜਿਹੜੇ ਆਗੂ ਕਹਿ ਸਕਦਾ ਮੈਂ ਉਹਨਾਂ ਨੂੰ, ਉਹਨਾਂ ਨਾਲ ਕੰਟੈਕਟ ਵੀ ਕੀਤਾ ਉਹਨਾਂ ਨੇ ਵੀ ਇਹ ਕੀ ਕਰਨਾ ਚਾਹੀਦਾ। ਪਰ ਉਹਨਾਂ ਵੱਲੋਂ ਇਹੀ ਕਿਹਾ ਵੀ ਕੋਈ ਨਹੀਂ, ਜੋ ਸਹੀ ਆ ਉਵੇਂ ਕਰੋ। ਤੇ ਜੇ ਅਗਰ ਉਹ ਚਾਹੁੰਦੇ ਤਾਂ ਇਹ ਜਿਹੜਾ ਮੇਰੇ ਤੇ ਪਰਚਾ ਸੀ ਉਹ ਟਲ ਵੀ ਸਕਦਾ ਸੀਗਾ। ਪਰ ਉਹ ਪਤਾ ਨਹੀਂ ਉਹ ਕਿਹੜੀ ਆਪਦੀ ਕਿੜ ਸੀ ਜਿਹੜੀ ਉਹ ਕੱਢਣੀ ਚਾਹੁੰਦੇ ਸੀਗੇ। ਪਰ ਮੈਂ ਕਦੇ ਨਿੱਜੀ ਮਤਲਬ ਪੱਤਰਕਾਰੀ ਨਹੀਂ ਕੀਤੀ। ਮੈਂ ਜੋ ਲੋਕਾਂ ਦੀ ਗੱਲਬਾਤ ਹੈਗੀ ਉਹੀ ਉਠਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਵੀ ਪੱਤਰਕਾਰੀ ਲਾਈਨ ਦੇ ਵਿੱਚ ਕਿਸੇ ਦੇ ਮਤਲਬ ਵੀ ਅਸੀਂ ਨਿੱਜੀ ਅਟੈਕ ਕਰੀਏ, ਤੇ ਤੱਥਾਂ ਦੇ ਆਧਾਰ ਤੇ ਮੈਂ ਕੋਸ਼ਿਸ਼ ਹੁੰਦੀ ਮੈਂ ਗੱਲ ਕਰਦਾ। ਪਰ ਇਹਨਾਂ ਨੂੰ ਮੇਰੀ ਉਹ ਗੱਲ ਚੰਗੀ ਲੱਗੀ, ਪਰ ਸਰਕਾਰ ਦੇ ਜਿਹੜੇ ਬੰਦੇ ਸੀ ਜਾਂ ਇਹਨਾਂ ਦੇ ਆਗੂ ਸੀ ਜਾਂ ਇਹਨਾਂ ਦੇ ਕੋਈ ਮੇਨ ਕੰਮ ਕਰਨ ਵਾਲੇ ਲੋਕ ਸੀ, ਉਹਨਾਂ ਨੂੰ ਇਹ ਗੱਲ ਚੰਗੀ ਨਹੀਂ ਲੱਗੀ ਜੋ ਵਾਅਦਾ ਕਰਕੇ ਆਏ ਆ ਵੀ ਭ੍ਰਿਸ਼ਟਾਚਾਰ ਖਤਮ ਕਰਨਾ, ਤੇ ਉਸ ਨੂੰ ਜੇ ਅਸੀਂ ਖਤਮ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ, ਜੇ ਪੱਤਰਕਾਰਾਂ ਨੇ ਆਵਾਜ਼ ਉਠਾ ਦਿੱਤੀ ਤੇ ਉਹ ਚ ਮਾੜਾ ਵੀ ਕੀ ਕਰਤਾ ਸੀ। ਪਰ ਇਹਨਾਂ ਨੂੰ ਉਹ ਮੇਰੀ ਖਬਰ ਚੰਗੀ ਨਹੀਂ ਲੱਗੀ। ਉਹਨਾਂ ਨੂੰ ਇਹ ਲੱਗਿਆ ਵੀ ਇਹ ਲੀਡ ਕਰਦਾ ਸੀ, ਮੂਹਰੇ ਲੀਡਰ ਬਣ ਕੇ ਗਿਆ, ਵੀ ਸਾਰਿਆਂ ਨੂੰ ਲੈ ਕੇ ਗਿਆ, ਇਸ ਕਰਕੇ ਇਹ ਜ਼ਿੰਮੇਵਾਰ ਆ। ਤੇ ਇਹਨਾਂ ਨੇ ਉਹ ਮੇਰੇ ਤੇ ਪਰਚਾ ਕਰਵਾਤਾ 186, 353 ਵਗੈਰਾ ਪਾ ਕੇ ਵੀ ਸਾਡੇ ਕੰਮ 'ਚ ਵਿਘਨ ਪਾਤਾ। ਫਿਰ ਲਗਾਤਾਰ ਜੋ ਮੇਰੀ ਜੱਦੋਜਹਿਦ ਚੱਲੀ, ਮੈਂ ਹਾਈ ਕੋਰਟ ਜਾ ਕੇ ਜਿਹੜੀ ਬੇਲ ਵੀ ਲਈ। ਤੇ ਮੈਂ ਉਸ ਤੋਂ ਬਾਅਦ ਵਿੱਚ ਸਾਡੇ ਐਡਵੋਕੇਟ ਸਰਦਾਰ ਗਗਨਦੀਪ ਸਿੰਘ ਬਰਾੜ, ਉਹਨਾਂ ਨਾਲ ਮੈਂ ਕੰਟੈਕਟ ਵੀ ਕੀਤਾ। ਉਹਨਾਂ ਨੂੰ ਦੱਸਿਆ, ਸਾਰੀ ਕਹਾਣੀ ਦੱਸੀ। ਉਹਨਾਂ ਨੇ ਦੱਸਿਆ ਵੀ ਇਹ
ਤੁਸੀਂ ਪੱਤਰਕਾਰ ਨੂੰ ਝਮੇਲੇ ਚੋਂ ਕੱਢਿਆ ਆਮ ਆਦਮੀ ਪਾਰਟੀ ਵਾਲਿਆਂ ਦੇ, ਕਿਉਂਕਿ ਇਹਨਾਂ ਨੇ ਬਹੁਤ ਵਲ ਵਲੇਵੇਂ ਪਾਏ ਆ। ਉਹ ਦੁਬਾਰਾ ਕੁੱਟਮਾਰ ਵੀ ਹੋਈ ਇੱਕ ਪੱਤਰਕਾਰ ਦੀ, ਹੁਣ ਵੀ ਹੈਲੀਕਾਪਟਰ ਵਾਲਾ ਪਰਚਾ ਚੱਲੀ ਜਾਂਦਾ। ਕੀ ਇਫੈਕਟ ਜਿਹੜੇ ਤੁਹਾਨੂੰ ਮਿਲੇ ਜਿਹੜੇ ਤੁਸੀਂ ਇਹਨਾਂ ਨੂੰ ਬਾਹਰ ਕੱਢਿਆ?
ਮੈਂ ਕੇਵਲ ਇਸ ਕੇਸ ਦੇ ਜਿਹੜੇ ਲੀਗਲ ਪੱਖ ਆ ਉਹਨਾਂ ਤੋਂ ਹੀ ਜਾਣੂ ਕਰਵਾ ਸਕਦਾ। ਉਹਨਾਂ ਦੇ ਮੁਤਾਬਕ ਅਸੀਂ ਇੱਕ ਇਹ ਕੋਸ਼ਿਸ਼ ਕੀਤੀ ਵੀ ਇਸ ਗੱਲ ਦੇ ਕਰਕਸ ਤੇ ਜਾਣ ਦੀ ਕੋਸ਼ਿਸ਼ ਕੀਤੀ ਵੀ ਇਹ FIR basically ਹੋਈ ਕਿਉਂ। ਤਾਂ ਬੇਸਿਕ ਕਾਰਨ ਇਸ FIR ਦਾ ਇਹ ਸੀਗਾ ਵੀ ਸਰਦਾਰ ਤਰਲੋਚਨ ਸਿੰਘ ਵੱਲੋਂ ਇੱਕ RTI file ਕੀਤੀ ਗਈ ਸੀਗੀ SDM office ਦੇ ਵਿੱਚ, ਜਿਹਦੇ ਮੁਤਾਬਕ ਉਹਨਾਂ ਨੇ ਇੱਕ ਇਨਫੋਰਮੇਸ਼ਨ ਮੰਗੀ ਸੀ ਵੀ ਜਿਹੜੀ ਪਾਰਕਿੰਗ ਆ, ਜਿਹੜੀ SDM office ਦੇ ਬਾਹਰ ਪਾਰਕਿੰਗ ਆ, ਉਹਦਾ ਠੇਕਾ ਹੈਗਾ ਜਾਂ ਜਿਹੜਾ ਉਹਦਾ ਅਮਾਉਂਟ ਕਲੈਕਟ ਹੋ ਰਿਹਾ ਹੈਗਾ, ਉਹ ਅਮਾਉਂਟ ਕਿੱਥੇ ਜਾ ਰਿਹਾ। ਉਸ RTI ਦੀ ਇਹਨਾਂ ਨੂੰ ਜਵਾਬ ਦੇਣ ਦੀ ਬਜਾਏ ਇਹ ਹੋਇਆ ਵੀ ਉਹ ਜਿਹੜੀ FIR ਸੀਗੀ ਇਹਨਾਂ ਤੇ ਕਰ ਦਿੱਤੀ ਗਈ। ਉਸ FIR ਜਦੋਂ ਹੋਈ, ਬਾਅਦ ਦੇ ਵਿੱਚ ਜਦੋਂ ਚਲਾਨ ਪੇਸ਼ ਹੋਇਆ ਤੇ ਐਵੀਡੈਂਸ ਦੇ ਉੱਪਰ ਕੇਸ ਚੱਲਿਆ, ਤਾਂ ਉੱਥੇ ਫਿਰ ਇੱਕ ਗੱਲ ਇਹ ਵੀ ਨਿਕਲ ਕੇ ਆਈ ਵੀ ਇੱਕ ਗਵਾਹ, ਇੱਕ ਇਹੋ ਜਿਹੀ ਲੜਕੀ ਜਿਹੜੀ ਸੀਗੀ, ਸੇਵਾਦਾਰ ਸੀਗੀ, ਉਹਨੂੰ ਗਵਾਹ ਰੱਖ ਲਿਆ ਗਿਆ, ਜਿਹੜੀ ਅਨਫੋਰਚੂਨੇਟਲੀ ਜਿਹਨੂੰ ਪ੍ਰੋਪਰ ਦਿਖਾਈ ਵੀ ਨਹੀਂ ਦਿੰਦਾ, ਉਹਨੂੰ ਇਸ ਕੇਸ ਦਾ ਚਸ਼ਮਦੀਦ ਗਵਾਹ ਰੱਖ ਲਿਆ ਗਿਆ। ਫਿਰ ਇਸ ਦੇ ਵਿੱਚ ਇੱਕ ਇਹ ਗੱਲ ਆਈ ਵੀ ਸੀਸੀਟੀਵੀ ਕੈਮਰਾ ਉੱਥੇ ਇੰਸਟਾਲਡ ਸੀ ਜਿੱਥੇ ਇਹ ਕਿਹਾ ਗਿਆ ਵੀ ਇਹ ਸਾਰਾ ਵਾਕਾ ਹੋਇਆ। ਉਹ ਸੀਸੀਟੀਵੀ ਕੈਮਰੇ ਦੀ ਕਿਤੇ ਕੋਈ ਰਿਕਾਰਡਿੰਗ ਪੇਸ਼ ਹੀ ਨਹੀਂ ਕੀਤੀ ਗਈ। ਇਹ ਗੱਲ ਲਿਆਉਣ ਦੀ ਕੋਸ਼ਿਸ਼ ਕੀਤੀ ਗਈ ਵੀ ਉਹ ਸੀਸੀਟੀਵੀ ਕਬਜ਼ੇ 'ਚ ਤਾਂ ਲੈ ਲਿਆ, ਪਰ ਉਸ ਤੋਂ ਬਾਅਦ ਉਹਨੂੰ ਆਨਰੇਬਲ ਕੋਰਟ ਦੇ ਵਿੱਚ ਜਦੋਂ ਡਿਊਰਿੰਗ ਟ੍ਰਾਇਲ ਉਹਨੂੰ ਪੇਸ਼ ਨਹੀਂ ਕੀਤਾ ਗਿਆ, ਉਹਨੂੰ ਵਿਦਹੈਲਡ ਕੀਤਾ ਗਿਆ, reasons best known to SDM ਔਰ ਤਹਿਸੀਲਦਾਰ, ਕਿ ਉਹ ਜਿਹੜੀ ਸੀਸੀਟੀਵੀ ਆ ਉਹ ਕਿਉਂ ਨਹੀਂ ਲਿਆਂਦੀ ਗਈ। ਜੇ ਸਰਦਾਰ ਤਰਲੋਚਨ ਸਿੰਘ ਕਿਤੇ ਗਲਤ ਸੀਗੇ ਤਾਂ ਉਹ ਚੀਜ਼ ਉੱਥੇ ਆ ਜਾਣੀ ਚਾਹੀਦੀ ਸੀ। ਫਿਰ ਇਸ ਕੇਸ ਦੇ ਵਿੱਚ ਇਹ ਗੱਲ ਸਾਬਤ ਹੀ ਨਹੀਂ ਹੋਈ ਵੀ ਮੀਟਿੰਗ ਜਿਹੜੀ ਹੈਗੀ ਆ ਉਹ ਮੀਟਿੰਗ ਕੋਈ ਸੀਗੀ, ਕਿਉਂਕਿ ਜੇ ਕੋਈ ਮੀਟਿੰਗ ਸੀ ਤਾਂ ਉਹਦੀ ਅਟੈਂਡੈਂਸ ਹੋਣੀ ਚਾਹੀਦੀ ਸੀ, ਉਹਦਾ ਕੋਈ ਪ੍ਰੋਪਰ ਰਿਕਾਰਡ ਮੇਨਟੇਨ ਹੋਣਾ ਚਾਹੀਦਾ ਸੀ ਵੀ ਐਸ ਪੱਖ ਤੋਂ ਮੀਟਿੰਗ ਹੋ ਰਹੀ ਸੀ ਤੇ ਆਹ ਉਹਦਾ ਰਿਕਾਰਡ ਜਿਹੜਾ ਰਜਿਸਟਰ ਵਗੈਰਾ ਹੈਗੇ ਨੇ ਉਹ ਮੇਨਟੇਨ ਕੀਤੇ। ਉਹ ਕੋਈ ਵੀ ਕਿਸੇ ਕਿਸਮ ਦਾ ਰਿਕਾਰਡ ਜਿਹੜਾ ਹੈਗਾ ਉਹ ਪੇਸ਼ ਨਹੀਂ ਕਰ ਸਕੇ। ਅਲਟੀਮੇਟਲੀ ਆਨਰੇਬਲ ਐਸਡੀਜੀਐਮ ਕੋਰਟ ਬਾਘਾ ਪੁਰਾਣਾ, ਉਹਨਾਂ ਨੇ ਸਰਦਾਰ ਤਰਲੋਚਨ ਸਿੰਘ ਨੂੰ ਇਸ ਕੇਸ ਚੋਂ ਅਕੁਇਟ ਕਰਤਾ, ਬਰੀ ਕਰਤਾ ਹੈ। ਹਾਂਜੀ।
ਬਰਾੜ ਸਾਹਿਬ, ਇੱਕ ਮੈਂ ਗੱਲ ਹੋਰ ਕਹਿਣਾ, ਹੁਣ ਤੁਸੀਂ ਸੰਤਾਪ ਤਾਂ ਭੋਗਿਆ ਹਨਾ, 4 ਸਾਲ ਭੋਗਿਆ, 3 ਸਾਲ ਭੋਗਿਆ?
ਉਹ 3 ਸਾਲ ਹੀ ਲੱਗ
3 ਸਾਲ ਭੋਗਿਆ। ਹੁਣ ਤੁਸੀਂ ਆਪਦਾ ਕਲੇਮ ਕਰੋਗੇ, ਤੁਸੀਂ ਜਾਓਗੇ ਅੱਗੇ?
ਮੈਂ ਕਲੇਮ ਕਰਨ ਕਦੋਂ ਬਰਾੜ ਸਾਹਿਬ ਨੇ ਜਿਹੜਾ ਇੱਕ ਦੱਸੀ, ਮੈਂ ਸਕਿਪ ਕਰ ਗਿਆ ਸੀ ਜਿਹੜੀ ਆਰਟੀਆਈ ਦੀ। ਉਹ ਆਰਟੀਆਈ ਮੈਂ ਪਾਈਆਂ ਬਹੁਤ ਵੈਸੇ ਜੀ, ਕਿਉਂਕਿ ਉਹ ਮੈਂ ਬਾਰ-ਬਾਰ ਪੁੱਛਦਾ ਰਹਿੰਦਾ ਸੀ। ਹੁਣ ਮੈਂ ਉਦੋਂ ਬਾਅਦ ਦੇ ਵਿੱਚ ਵੀ ਆਰਟੀਆਈ ਪਾ ਕੇ ਪੁੱਛਿਆ ਵੀ ਜਿਹੜੀ ਇੱਥੇ ਜਿਹੜਾ ਸਾਈਕਲ ਸਟੈਂਡ ਦਾ ਠੇਕਾ ਹੈਗਾ ਕੌਣ ਲੈਂਦਾ ਹੈਗਾ, ਵੀ ਕਿੱਥੇ ਜਾਂਦਾ ਹੈਗਾ, ਸਰਕਾਰ ਦੇ ਖਾਤੇ ਜਾਂਦਾ ਜਾਂ ਆਮ ਲੋਕ ਜਿਹੜੇ ਉੱਥੇ ਮੌਕੇ ਦੇ ਵਿੱਚ ਆ, ਉਹਦਾ ਕੋਈ ਜਵਾਬ ਨਹੀਂ ਹਜੇ ਤੱਕ ਵੀ ਮੇਰੇ ਕੋਲ ਪੇਪਰ ਪਏ ਹੈਗੇ ਆ। ਬਰਾੜ ਸਾਹਿਬ ਨੂੰ ਵੀ ਮੈਂ ਸਾਰੀ ਕਹਾਣੀ ਦੱਸੀ ਤੇ ਇਹਨਾਂ ਨੇ ਉਸ ਚੀਜ਼ ਨੂੰ, ਹੋ ਸਕਦਾ ਵੀ ਸਹੀ ਗੱਲ ਇਹੀ ਹੈ ਵੀ ਔਖੇ ਵੀ ਇਸ ਗੱਲ ਤੇ ਸੀ ਉਹ, ਕਿਉਂਕਿ ਆਰਟੀਆਈ ਮੈਂ ਜ਼ਿਆਦਾ ਪਾਉਂਦਾ ਸੀ, ਕਿਉਂਕਿ ਦੂਜੇ 10-11 ਪੱਤਰਕਾਰ ਨਹੀਂ ਆਰਟੀਆਈ ਪਾਉਂਦੇ ਸੀਗੇ। ਤੇ ਉਸ ਆਰਟੀਆਈ ਦਾ ਗੁੱਸਾ ਤਾਂ ਉਹਨਾਂ ਨੂੰ ਬਿਲਕੁਲ ਸੀਗਾ ਹੀ, ਕਿਉਂਕਿ ਜਦੋਂ ਪੈਸਾ ਜਿਹੜਾ ਇਕੱਠਾ ਹੋ ਕੇ ਉੱਥੇ ਜਾਂਦਾ ਤੇ ਉਹਨਾਂ ਦੀ ਜੇਬ 'ਚ ਪੈਂਦਾ ਸੀ। ਜਿਹੜਾ ਮੌਕੇ ਦਾ ਤਹਿਸੀਲਦਾਰ ਸੀਗਾ ਪਵਨ ਗੁਲਾਟੀ, ਉਹ ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਤਲਖੀ ਵੀ ਮੰਨਦਾ ਸੀ ਵੀ ਇਹ ਬਾਰ-ਬਾਰ ਆਰਟੀਆਈਆਂ ਪਾਉਂਦਾ ਹੈਗਾ, ਵੀ ਪੁੱਛਦਾ ਹੈਗਾ, ਤੇ ਕੁਦਰਤੀ ਗੁੱਸਾ ਤਾਂ ਮੰਨਣਗੇ। ਜਿਵੇਂ ਤੁਸੀਂ ਗੱਲ ਕੀਤੀ ਵੀ ਤੁਹਾਨੂੰ ਆ ਟਾਰਗੇਟ ਕਿਉਂ ਕੀਤਾ ਗਿਆ, ਮੈਂ ਸਕਿਪ ਕਰ ਗਿਆ ਨਾ, ਮੈਂ ਦੱਸਣ ਲੱਗਾ ਤੁਹਾਨੂੰ ਵੀ ਅਸਲ ਦੇ ਵਿੱਚ ਗੁੱਸਾ ਉਹਨਾਂ ਨੂੰ ਇਹੀ ਸੀ ਵੀ ਇਹ ਲੀਡ ਕਰਦਾ, ਲੀਡਰ ਬਣਦਾ ਆ ਕੇ ਤੇ ਵੀ ਸਾਨੂੰ ਜਿਹੜੇ ਸਵਾਲ ਜਵਾਬ ਕਰਦਾ। ਹੁਣ ਸਵਾਲ ਜਵਾਬ ਤਾਂ ਇਹੀ ਆ ਵੀ ਆਪਾਂ ਆਰਟੀਆਈ ਪੁੱਛ ਰਹੇ ਹਾਂ ਉਹਨੂੰ ਪਾ ਕੇ ਵੀ ਤੁਸੀਂ ਆ ਠੇਕਾ ਦਿੰਦੇ ਆ, ਪੈਸੇ ਕਿੱਥੇ ਜਾਂਦੇ ਆ।
ਬਰਾੜ ਸਾਹਿਬ, ਤੁਹਾਡੇ ਧਿਆਨ ਚ ਹੋਣਾ, ਤੁਸੀਂ ਪੁਰਾਣੇ ਪੱਤਰਕਾਰ ਹੋ, ਹਜੇ ਵੀ ਜਿਹੜਾ ਉਹ ਅਨਲੀਗਲੀ ਚੱਲ ਰਿਹਾ ਸਾਈਕਲ ਸਟੈਂਡ?
ਬਿਲਕੁਲ, ਇਹ ਉਦੋਂ ਤੋਂ ਲੈ ਕੇ ਅਨਲੀਗਲੀ ਚੱਲ ਰਿਹਾ। ਇਹ ਪੈਸਿਆਂ ਦਾ ਪਤਾ ਹੀ ਨਹੀਂ ਕਿਸੇ ਨੂੰ ਕਿੱਥੇ ਜਾਂਦਾ ਹੈਗਾ, ਨਾ ਕੋਈ ਦੱਸੂਗਾ। ਤੁਸੀਂ ਵੀ ਪਾ ਕੇ ਦੇਖ ਲਓ।
ਲੱਗਦਾ ਤੇ ਕੀ ਉਹਦੇ ਚ ਕਾਰਵਾਈ ਹੋ ਸਕਦੀ ਹੁੰਦੀ ਹੈ?
ਅਸੀਂ ਇਸ ਚੀਜ਼ ਦੇ ਲੀਗਲ ਪੱਖ ਜਿਹੜੇ ਹੈਗੇ ਆ ਉਹਨਾਂ ਬਾਰੇ ਡਿਸਕਸ ਕਰ ਰਹੇ ਹਾਂ। ਸ਼ਾਰਟਲੀ ਅਸੀਂ ਇਸ ਪਾਸੇ ਨੂੰ ਚੱਲਾਂਗੇ ਕਿ ਅਸੀਂ ਜਿਹੜੇ ਜਿਹੜੇ ਆਫੀਸ਼ੀਅਲਸ ਨੇ ਉਸ ਆਰਟੀਆਈ ਦੀ ਇਨਫੋਰਮੇਸ਼ਨ ਨਹੀਂ ਦਿੱਤੀ, ਉਸ ਪੱਖ ਤੋਂ ਵੀ ਅਸੀਂ ਆਨਰੇਬਲ ਕੋਰਟ ਨੂੰ ਅਪਰੋਚ ਕਰਾਂਗੇ ਤੇ ਜਿਹੜਾ ਇਹਨਾਂ ਦਾ ਕਲੇਮ ਬਣਦਾ, ਜੋ ਇਹਨਾਂ ਦਾ ਨਾਮ ਜਿਹੜਾ ਨੇਮ ਹੈ ਸੀਗਾ, ਜਿਹੜਾ ਇਹਨਾਂ ਦਾ ਨਾਮ ਬਣਿਆ ਹੋਇਆ ਸੀ ਪਬਲਿਕ ਦੇ ਵਿੱਚ, ਜਿਹੜਾ ਉਹ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਉਸ ਪੱਖ ਤੋਂ ਵੀ ਜਿਹੜਾ ਹੈਗਾ ਕਲੇਮ ਜ਼ਰੂਰ ਫਾਈਲ ਕਰਾਂਗੇ, ਕਲੇਮ ਕੇਸ ਫਾਈਲ ਕਰਾਂਗੇ।
ਬਰਾੜ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਸੀ ਗਗਨਦੀਪ ਸਿੰਘ ਬਰਾੜ ਤੇ ਤਰਲੋਚਨ ਸਿੰਘ ਬਰਾੜ ਨੇ ਦੱਸਿਆ ਕਿ ਅਸੀਂ ਜਿਹੜਾ ਲੀਗਲ ਪੱਖ ਆ ਜਿਹੜੇ ਸੀਗੇ ਉਹ ਪੇਸ਼ ਕਰਾਂਗੇ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਲੇਮ ਵੀ ਫਾਈਲ ਕਰਾਂਗੇ। ਜਿਹੜੀ ਇਹ ਜਾਣਕਾਰੀ ਦਿੱਤੀ ਆ ਵਧੀਆ ਤਰੀਕੇ ਦੇ ਨਾਲ, ਤੇ ਪਰ ਜਿਹੜਾ ਸਾਈਕਲ ਸਟੈਂਡ ਵਾਲਾ ਜਿਹੜਾ ਸੱਚ ਆ, ਉਹ ਹਜੇ ਵੀ ਅਧੂਰਾ। ਕੋਸ਼ਿਸ਼ ਕਰਾਂਗੇ ਵੀ ਉਹ ਸੱਚ ਅਸੀਂ ਕੱਢ ਕੇ ਲਿਆਵਾਂਗੇ। ਕੀ ਹੋਊਗਾ, ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਕੀ ਉਹ ਸੱਚ ਨਿਕਲ ਕੇ ਸਾਹਮਣੇ ਆਉਂਦਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ।